ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੱਥੇ ਗੁਰੂ ਕੀ ਰਸੋਈ ਦੇ ਵੱਲੋਂ ਪਹਿਲਾਂ ਇੰਨੀਆਂ ਸੇਵਾਵਾਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਨਿਭਾਈਆਂ ਜਾਂਦੀਆਂ, ਉੱਥੇ ਅੱਜ ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ Guru Ki Rasoi ਦੀਆਂ ਸੇਵਾਵਾਂ ਦੇ ਵਿੱਚ ਵਾਧਾ ਹੁੰਦਿਆਂ ਇੱਕ ਐਂਬੂਲੈਂਸ ਦੀ ਸੇਵਾ ਹੋਰ ਜੁੜ ਗਈ ਆ ਤੇ ਕਿਸੇ ਪਰਿਵਾਰ ਵੱਲੋਂ ਗੁਪਤ ਇਹ ਜਿਹੜੀ ਨਵੀਂ ਐਂਬੂਲੈਂਸ ਫੋਰਸ ਦੀ ਇਹਦੀ ਸੇਵਾ ਕੀਤੀ ਗਈ ਆ। ਪਹਿਲਾਂ ਤਾਂ ਅਸੀਂ ਉਸ ਪਰਿਵਾਰ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇਸ ਚੀਜ਼ ਦੀ ਜਿਹੜੀ ਆ ਜ਼ਰੂਰਤ ਬਹੁਤ ਜ਼ਿਆਦਾ ਸੀ। ਜਿਹੜੇ Guru Ki Rasoi ਦੇ ਵਿੱਚ ਜਿੰਨੇ ਵੀ ਪੇਸ਼ੈਂਟ ਰਹਿੰਦੇ ਆ, ਉਹਨਾਂ ਨੂੰ ਦੂਰ ਦੁਰਾਡੇ ਹਸਪੀਟਲਾਂ ਦੇ ਵਿੱਚ ਲੈ ਕੇ ਜਾਣ ਦੇ ਲਈ ਤਾਂ ਇਸ ਚੀਜ਼ ਦੀ ਜ਼ਰੂਰਤ ਪੈਂਦੀ ਸੀ, ਤੇ ਪਰ ਉਸ ਦੇ ਨਾਲ ਇਲਾਕੇ ਦੇ ਵਿੱਚ ਕਦੇ ਵੀ ਕਿਤੇ ਵੀ ਕੋਈ ਵੀ ਐਮਰਜੈਂਸੀ ਹੋਵੇ ਤੇ ਇਹ ਜਿਹੜੀ Guru Ki Rasoi ਦੀ ਐਂਬੂਲੈਂਸ ਦੀ ਸੇਵਾ ਆ, ਉਹ ਬਿਲਕੁਲ ਫ੍ਰੀ ਜਿਹੜੀ ਆ ਉਹ ਸੇਵਾ ਕੀਤੀ ਜਾਊਗੀ। ਪਰ ਉਸ ਦੇ ਨਾਲ ਸੰਗਤ ਜੀ ਇੱਕ ਜ਼ਰੂਰ ਹੈ ਵੀ ਇਹ ਸਿਰਫ ਐਮਰਜੈਂਸੀ ਸੇਵਾਵਾਂ ਦੇ ਵਾਸਤੇ ਆ। ਕੋਈ ਐਮਰਜੈਂਸੀ ਹੁੰਦੀ ਹੈ ਤਾਂ ਉਹਨਾਂ ਹਾਲਾਤਾਂ ਦੇ ਵਿੱਚ ਹੀ ਇਹ ਜਿਹੜੀ ਸੇਵਾ ਫ੍ਰੀ ਕੀਤੀ ਜਾਊਗੀ। ਤੇ ਮਤਲਬ ਨੋਰਮਲ ਇਹ ਨਹੀਂ ਕਿ ਨੋਰਮਲ ਕਿਸੇ ਨੇ ਚੈੱਕਅਪ ਕਰਾਉਣ ਜਾਣਾ ਹੈ ਤਾਂ ਉਹ ਇੱਦਾਂ ਨਹੀਂ, ਕਿਉਂਕਿ ਇੱਕੋ ਹੀ ਸਾਡੇ ਕੋਲ ਐਂਬੂਲੈਂਸ ਹੈ ਫਿਲਹਾਲ ਇਹ, ਤੇ ਇਸ ਕਰਕੇ ਸਿਰਫ ਇਹ ਐਮਰਜੈਂਸੀ ਸੇਵਾਵਾਂ ਦੇ ਵਿੱਚ ਹੀ ਜਿਹੜੀ ਇਹ ਸੇਵਾ ਕੀਤੀ ਜਾਊਗੀ। ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਐਂਬੂਲੈਂਸ ਜਿਹੜੀ ਹੁਣ ਸਾਨੂੰ Guru Ki Rasoi ਦੀ ਝੋਲੀ ਦੇ ਵਿੱਚ ਪਈ ਆ, ਤੇ ਇਹਦੇ ਨਾਲ ਕਿਤੇ ਵੀ ਦੂਰ ਦੁਰਾਡੇ ਪੇਸ਼ੈਂਟ ਨੂੰ PGI ਤੱਕ ਭੇਜਣਾ ਪੈ ਜਾਵੇ, ਅੰਮ੍ਰਿਤਸਰ ਤੱਕ, ਕਿਉਂਕਿ ਪਹਿਲਾਂ ਵੀ ਪੇਸ਼ੈਂਟ ਜਿਹੜੇ PGI Amritsar ਤੱਕ ਜਾਂਦੇ ਸੀ, ਪਰ ਸਾਡੇ ਕੋਲ ਜਿਹੜੀ ਪਹਿਲਾਂ ਐਂਬੂਲੈਂਸ ਸੀ ਉਹ ਕਾਫੀ ਛੋਟੀ ਸੀਗੀ ਤੇ ਉਹਦੇ ਲਈ ਸਾਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਪਰ ਹੁਣ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਐਂਬੂਲੈਂਸ ਦੇ ਵੱਲੋਂ ਕੋਈ ਪ੍ਰੋਬਲਮ ਨਹੀਂ ਹੈਗੀ, ਜਿਹੜੀ ਬਿਲਕੁਲ ਵਧੀਆ ਐਂਬੂਲੈਂਸ ਜਿਹੜੀ ਆ ਉਹ ਮਿਲ ਗਈ ਹੈ। ਇਹਦੇ ਵਿੱਚ ਪੂਰਾ ਸਟ੍ਰੈਚਰ ਵਗੈਰਾ ਜਿਹੜਾ ਕੰਪਨੀ ਫਿਟਡ ਆ ਤੇ ਸਾਰਾ ਕੁਝ ਐਨ ਬਿਲਕੁਲ ਤਰੀਕੇ ਨਾਲ ਜਿਹੜਾ ਫਿੱਟ ਕੀਤਾ ਹੋਇਆ। ਤੇ ਇਸ ਦੇ ਲਈ ਜਿਹੜੇ ਵੀ ਪਰਿਵਾਰ Guru Ki Rasoi ਦੇ ਨਾਲ ਜੁੜੇ ਆ ਜਾਂ ਜਿਨ੍ਹਾਂ ਪਰਿਵਾਰਾਂ ਦੇ ਵੱਲੋਂ ਇਹ ਜਿਹੜੀ ਸੇਵਾ ਕੀਤੀ ਗਈ ਆ, ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਤੇ ਬੇਨਤੀ ਵੀ ਕਰਦੇ ਆ ਕਿ ਕਿਤੇ ਵੀ ਕੋਈ ਇਹੋ ਜਿਹੀ ਐਮਰਜੈਂਸੀ ਪੈਂਦੀ ਆ ਜਿੱਥੇ ਐਂਬੂਲੈਂਸ ਦੀ ਜ਼ਰੂਰਤ ਹੈ, ਕੋਈ ਐਕਸੀਡੈਂਟ ਹੋ ਜਾਂਦਾ ਜਾਂ ਪਰਿਵਾਰ ਦੇ ਵਿੱਚ ਕੋਈ ਜੀ ਐਮਰਜੈਂਸੀ ਬਿਮਾਰ ਹੋ ਜਾਂਦਾ ਜਿੱਥੇ ਉਸ ਨੂੰ ਹਸਪੀਟਲ ਲੈ ਕੇ ਜਾਣ ਦੇ ਲਈ ਜ਼ਰੂਰਤ ਪੈਂਦੀ ਹੈ, ਤੇ ਆਪ ਜੀ ਕਿਸੇ ਵੀ ਸਮੇਂ 24 ਘੰਟੇ ਹਾਜ਼ਰ ਆ। Guru Ki Rasoi ਦਾ ਮੋਬਾਈਲ ਨੰਬਰ 8100500083 ਤੇ ਤੁਸੀਂ ਸੰਪਰਕ ਕਰ ਸਕਦੇ ਆ। ਤੇ ਇਹ ਜਿਹੜੀ ਐਂਬੂਲੈਂਸ ਹੈ, ਇਹ ਇਲਾਕੇ ਦੇ ਵਿੱਚ ਬਿਲਕੁਲ ਜਿਹੜੀਆਂ ਫ੍ਰੀ ਸੇਵਾਵਾਂ ਦੇ ਲਈ ਇਹ ਅੱਜ ਤੋਂ ਸ਼ੁਰੂ ਕੀਤੀ ਜਾ ਰਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।